ਤੇ ਮੁੰਡਾ ਭੱਜ ਗਿਆ ਤੇ ਮੈਂ ਵੀ ਹੋ ਸਕਦਾ। ਬੀਤੀ ਰਾਤ ਸਾਡੀ ਪੁਲਿਸ ਪਾਰਟੀ ਅ, ਗਸ਼ਤ ਦੇ ਸੰਬੰਧ ਵਿੱਚ ਬਾਹਰ ਘੁੰਮ ਰਹੀ ਸੀਗੀ ਤੇ ਦੌਰਾਨੇ ਗਸ਼ਤ ਉਹਨਾਂ ਨੂੰ ਇਤਲਾਹ ਮਿਲੀ ਹੈ ਕਿ ਕੋਈ ਵਿਅਕਤੀ ਸ਼ਰਾਬ ਆਪਣੀ ਗੱਡੀ ਦੇ ਵਿੱਚ ਲੈ ਕੇ ਆ ਰਿਹਾ, ਅਗਰ ਤੁਸੀਂ ਸਹੀ ਤਰ੍ਹਾਂ ਨਾਕਾ ਆਪਣੀ ਨਾਕਾਬੰਦੀ ਟਾਈਟ ਕੀਤੀ ਜਾਵੇ ਤਾਂ ਉਹਨੂੰ ਫੜਿਆ ਜਾ ਸਕਦਾ ਹੈ। ਜਿਸ ਤੇ ਸਾਡੀ ਪੁਲਿਸ ਪਾਰਟੀ ਨੇ ਨਾਕਾਬੰਦੀ ਕਰਕੇ ਵਿਅਕਤੀ ਨੂੰ ਫੜਿਆ, ਗੱਡੀ ਦੀ ਚੈੱਕ ਕੀਤੀ ਹੈ, ਜਿਹਦੇ ਵਿੱਚ ਦਸ ਪੇਟੀਆਂ ਸ਼ਰਾਬ ਬਰਾਮਦ ਹੋਈ ਹੈ ਸਾਡੀ।
ਸਰ, ਇਹ ਸ਼ਰਾਬ ਅਹ, ਨਜਾਇਜ਼ ਸੀਗੀ ਜਾਂ ਕੀ ਸੀਗਾ?
ਜੀ ਜੀ ਸਰ, ਸ਼ਰਾਬ ਨਜਾਇਜ਼ ਸੀਗੀ, ਜਿਨ੍ਹਾਂ ਵਿੱਚ ਦਸ ਪੇਟੀਆਂ ਦੇ ਵਿੱਚੋਂ ਪੰਜ ਪੇਟੀਆਂ ਜਿਹੜੀਆਂ ਰਾਇਲ ਸਟੈਗ ਸੀਗੀ, ਚਾਰ ਪੇਟੀਆਂ ਸਾਡੇ ਕੋਲ ਅਹ, ਰਮ ਦੀਆਂ ਸੀਗੀਆਂ ਤੇ ਇੱਕ ਪੇਟੀ ਬਲੈਂਡਰ ਰਿਜ਼ਰਵ ਦੀ ਸੀ।
ਸਰ, ਜਿਸ ਸ਼ਖਸ ਨੂੰ ਫੜਿਆ, ਕਿਆ ਉਹ ਤੇ ਪਹਿਲੇ ਮਾਮਲੇ ਦਰਜ ਹੈ?
ਜੀ, ਉਹਨਾਂ ਤੇ ਜਿਸ ਸ਼ਖਸ ਨੂੰ ਫੜਿਆ ਉਹਦੇ ਤੇ ਪਹਿਲਾਂ ਤੋਂ ਵੀ ਇੱਕ ਪਰਚਾ ਦਰਜ ਹੈਗਾ।
ਸਰ, ਅਹ, ਇਸ ਸ਼ਖਸ ਨੂੰ ਫੜਿਆ ਕਿੱਥੋਂ ਹੈ ਤੇ ਗੱਡੀ ਕਿਹੜੀ ਸੀਗੀ?
ਇਸ ਸ਼ਖਸ ਨੂੰ ਆਪਾਂ ਅਹ, ਕਬੀਰ ਚੌਂਕ ਟੀਚਰ ਕਲੋਨੀ ਦੇ ਨੇੜੇ ਫੜਿਆ। ਅਹ, ਇਹਦੇ ਕੋਲ।